ਮੈਂ ਆਪ ਖੁਦ ਸਰਪੰਚ ਆ ਪਿੰਡ ਦਾ ਰੋਲੇ ਦਾ। ਅਨਾਉਂਸਮੈਂਟਾਂ ਕਰਿਆ ਵੀ ਚਾਈਨਾ ਡੋਰ ਬੰਦ ਕਰਨੀ, ਮੈਨੂੰ ਕੀ ਪਤਾ ਸੀ ਮੇਰਾ ਮੁੰਡਾ ਹੀ ਚਲੇ ਜਾਣਾ। ਹਾਏ ਓ ਰੱਬਾ।
ਲੱਖ ਦੀ ਲਾਹਨਤ ਹੈ ਇਹੋ ਜਿਹੀਆਂ ਸਰਕਾਰਾਂ ਤੇ। ਇਹ ਕਹਿੰਦੇ ਚਿੱਟਾ ਬੰਦ ਕਰਨਾ ਹੈ, ਨਸ਼ਾ ਖਤਮ ਕਰ ਦਿਆਂਗੇ, ਗੈਂਗਸਟਰ ਖਤਮ ਕਰ ਦਿਆਂਗੇ। ਉਹ ਲਾਹਨਤ ਕੋ ਚਾਈਨਾ ਡੋਰ ਨਹੀਂ ਤੁਹਾਡੇ ਕੋਲੋਂ ਬੰਦ ਹੋਈ, ਚਾਈਨਾ ਡੋਰ ਨਹੀਂ ਬੰਦ ਹੋਈ। ਇਹ ਹਾਲਾਤ ਦੇਖੋ, ਆਹ ਵਿਚਾਰਾ ਨੌਜਵਾਨ ਜਵਾਕ, ਜਵਾਕ 12-13 ਸਾਲ ਦਾ ਜਵਾਕ ਯਾਰ ਮਾਰਿਆ ਗਿਆ। ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀ। ਆਹ ਦੇਖ ਕਿਵੇਂ ਧੂਹ ਪੈਂਦੀ ਆ ਕਲੇਜੇ, ਕਿਵੇਂ ਯਾਰ ਬਿਲਕਦੇ ਆ ਪਰਿਵਾਰ ਮਾਪੇ। ਦੀਵਾ ਗੁੱਲ ਹੋ ਗਿਆ, ਘਰ ਉੱਜੜ ਗਿਆ। ਕਿਹਦੇ ਕਰਕੇ? ਆਹ ਤੁਹਾਡੀਆਂ ਨਲਾਇਕੀਆਂ ਕਰਕੇ। ਅਸੀਂ ਇੰਨਾ ਹਜ਼ਾਰ ਬੰਦਾ ਚਿੱਟੇ ਵਾਲਾ ਅੰਦਰ ਬੰਦ ਕਰਤਾ, ਅਸੀਂ ਇੰਨੇ ਗੈਂਗਸਟਰ ਬੰਦ ਕਰਤੇ, ਇੰਨਿਆਂ ਦੇ ਗੋਲੀਆਂ ਮਾਰਤੀਆਂ, ਕੱਖ ਨਹੀਂ ਹੋਣਾ ਉੱਥੋਂ। ਗੱਲਾਂ ਤੇਰੇ ਕੋਲ ਭਗਵੰਤ ਸਿੰਘ ਦੀਆਂ ਗੱਲਾਂ ਨੇ। ਘੱਟੋ ਘੱਟ ਮੈਂ ਕਹਿੰਦਾ, ਤੁਸੀਂ ਕਹਿੰਦਾ ਚਾਈਨਾ ਡੋਰ, ਮੈਂ ਤੁਹਾਨੂੰ ਆ ਜਾਓ ਮੇਰੇ ਨਾਲ, ਜਿੱਥੇ ਮਰਜ਼ੀ ਚੱਲ ਵੜੋ, ਜਿਹੜੇ ਮਰਜ਼ੀ ਬਾਜ਼ਾਰ 'ਚ ਵੜ ਜਾਂਦੇ ਆਪਾਂ, ਜਿਹੜੀ ਮਰਜ਼ੀ ਦੁਕਾਨ ਤੋਂ ਚਾਈਨਾ ਡੋਰ ਲੈ ਲਿਓ ਯਾਰ, ਸ਼ਰੇਆਮ ਮਿਲਦੀ ਆ ਯਾਰ। ਉਹ ਚਿੱਟਾ ਤਾਂ ਹਲੇ ਮਾੜਾ ਮੋਟਾ ਕੋਈ ਲੁਕੋ ਕੇ ਵੇਚਦਾ ਜਾਂ ਕਿਵੇਂ, ਇਹ ਸ਼ਰੇਆਮ ਵਿਕਦੀ ਆ। ਐਵੇਂ ਡਰਾਮੇ ਕਰੀ ਜਾਂਦੇ ਆ, ਅਸੀਂ ਚਾਈਨਾ ਡੋਰ ਬੰਦ ਕਰ ਦਿਆਂਗੇ, ਅਸੀਂ ਪਰਚੇ ਦੇਵਾਂਗੇ, ਅਸੀਂ ਇੰਨੀ ਫੜ ਲਈ, ਅਸੀਂ ਓਨੀ ਫੜ ਲਈ। ਕਿੱਥੇ ਫੜ ਲਈ? ਓ ਬਾਈ ਪੰਜਾਬ ਦੇ ਲੋਕੋ, ਇਹ ਤਾਂ ਖਬਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਅੱਜ ਦੀਆਂ ਚਾਰ ਖਬਰਾਂ ਚਾਈਨਾ ਡੋਰ ਦੇ ਨਾਲ। ਇੱਕ ਇਹ ਮੁੰਡਾ ਮਰਿਆ, ਤਿੰਨ ਬੰਦਿਆਂ ਦੇ ਹੋਰ ਕਿਹਦਿਆਂ, ਕਿੰਨੇ ਜਾਨਵਰ, ਕਿੰਨੇ ਪੰਛੀ ਵਿਚਾਰੇ ਮਰਦੇ ਨੇ ਰੋਜ਼ ਯਾਰ, ਆਪਾਂ ਨੂੰ ਪਤਾ ਹੀ ਨਹੀਂ ਹੈਗਾ। ਆ ਇੱਥੇ ਇੱਕ ਹੋਰ ਲਾਹਨਤੀ ਜਿਹਾ ਬੋਲੀ ਜਾਂਦਾ ਆ, ਕਹਿੰਦਾ ਜੀ ਮੀਂਹ ਪੈ ਗਿਆ, ਪਤੰਗ ਚੜਾਉਣ ਦਾ ਸਵਾਦ ਹੀ ਖਰਾਬ ਹੋ ਗਿਆ। ਲੈ ਮਾਰੀ ਜਾਓ ਲੋਕਾਂ ਨੂੰ। ਕਤਲ ਦਾ ਪਰਚਾ ਬਣਦਾ, ਕਤਲ ਦਾ ਪਰਚਾ। ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਆਵਾਜ਼ ਉਠਾਓ, ਇਹ ਸਰਕਾਰ ਜਿਹੜੀ ਆ ਗੂੰਗੀ ਬੋਲੀ ਅੰਨ੍ਹੀ ਹੋ ਚੁੱਕੀ ਹੈ, ਇਹਨਾਂ ਦਾ ਪੈਸੇ ਬਣਾਉਣ ਤੋਂ ਇਲਾਵਾ ਹੈ ਹੀ ਨਹੀਂ ਕੋਈ ਕੰਮ ਦਿਖਦਾ। ਉੱਥੇ ਕੋਈ ਉੱਥੇ ਨੀਤੀ ਲਿਆਉਂਦਾ, ਕੋਈ ਉੱਥੇ ਨੀਤੀ ਲਿਆਂਦੀ, ਕਦੇ ਪਬਲਿਕ ਸੈਕਟਰ ਵੇਚ ਤੇ, ਕਦੇ ਸਰਕਾਰੀ ਜ਼ਮੀਨ ਤੇ ਅੱਖ ਰੱਖ ਲਈ, ਕਦੇ ਉਹ ਵੇਚ ਤਾ, ਕੁਛ ਕਰੀ ਜਾਂਦੇ ਆ। ਇੱਧਰ ਲੋਕ ਮਰੀ ਜਾਂਦੇ ਆ। ਇਹ ਖਬਰ ਆ ਗਈ ਚਿੱਟੇ ਨਾਲ ਮਰ ਗਿਆ, ਕੋਈ ਖਬਰ ਆਈ ਗੋਲੀ ਮਾਰਤੀ ਕਿਸੇ ਨੇ, ਕੋਈ ਖਬਰ ਆ ਗਈ ਆ ਚਾਈਨਾ ਡੋਰ ਗਲ 'ਚ ਪੈ ਗਈ ਮਰ ਗਿਆ। ਜਿਹੜਾ ਵੀ ਥਾਣੇ ਦਾ ਹੁੰਦਾ ਥਾਣੇਦਾਰ, SHO ਹੈ ਜਿਹੜਾ, ਉਹਦੀ ਜ਼ਿੰਮੇਵਾਰੀ ਤੈਅ ਕਰੋ ਵੀ ਜੇ ਤੇਰੇ ਇਲਾਕੇ ਵਿੱਚ ਪੈਂਦੇ ਸ਼ਹਿਰ ਆ ਚਾਹੇ ਪਿੰਡ ਆ, ਕੋਈ ਦੁਕਾਨਾਂ ਤੇ ਚਾਈਨਾ ਡੋਰ ਮਿਲ ਗਈ ਤਾਂ ਤੂੰ ਜ਼ਿੰਮੇਵਾਰ ਹੋਏਗਾ। ਲੈ ਦਿਖਾ ਦਿਓ ਕਿਤੇ ਭਾਲ ਕੇ ਮਾੜੀ ਮੋਟੀ ਵੀ। ਪਰ ਨਹੀਂ ਬਈ, ਉਹ ਚੜ੍ਹਾਵਾ ਚੜ੍ਹ ਜਾਂਦਾ, ਚੁੱਪ ਹੋ ਜਾਂਦੇ ਆ। ਆਪਣੇ ਤਮਾਸ਼ਬੀਨ ਲੋਕ ਆ, ਤਮਾਸ਼ਾ ਦੇਖਦੇ ਆ, ਭਗਵੰਤ ਸਿੰਘ ਦੇ ਚੁਟਕਲੇ ਸੁਣ ਕੇ ਥੱਲੇ ਹਾ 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 ਕਰ ਛੱਡਦੇ ਆ, ਤਾੜੀਆਂ ਮਾਰ ਛੱਡਦੇ ਆ, ਆਹ ਹਾ ਬੜੀਆਂ ਗੱਲਾਂ ਸੁਣਾਈਆਂ ਵੀ, ਐਂ ਕਹਿ ਕੇ ਉੱਥੋਂ ਉੱਠ ਕੇ ਝਾੜ ਕੇ ਝੁੱਗਾ ਘਰ ਨੂੰ ਮੁੜ ਆਉਂਦੇ ਆ। ਇਹ ਦੂਜੇ ਦੇ ਘਰਾਂ 'ਚ ਲੱਗੀਆਂ ਅੱਗਾਂ ਨਾ ਸਾਨੂੰ ਦਿਖਦੀਆਂ ਨਹੀਂ, ਤਮਾਸ਼ਾ ਲੱਗਦਾ ਸਾਨੂੰ ਤਮਾਸ਼ਾ। ਜਿੱਦੇ ਇਹੀ ਅੱਗ ਸਾਡੇ ਘਰਾਂ 'ਚ ਆਉਣੀ ਆ, ਮੇਰੀ ਗੱਲ ਯਾਦ ਰੱਖ ਲਿਓ।
ਸੋ ਪੰਜਾਬ ਦੇ ਲੋਕੋ, ਇਸ ਗੱਲ ਬਦਲੇ ਆਵਾਜ਼ ਬੁਲੰਦ ਕਰਨੀ ਬਣਦੀ ਆ। ਹੁਣ ਲੋਕ ਕਹਿਣਗੇ ਕਿੱਡਾ ਕੁ ਮੁੱਦਾ ਹੈ, ਬਹੁਤ ਵੱਡਾ ਮੁੱਦਾ ਹੈ, ਜਿਹਦੇ ਨਾਲ ਜਵਾਕ ਮਰ ਰਹੇ ਨੇ, ਪੰਛੀ ਮਰ ਰਹੇ ਨੇ, ਬੰਦੇ ਫੱਟੜ ਹੋ ਰਹੇ ਆ, ਮਰ ਰਹੇ ਆ, ਮੁੱਦਾ ਹੀ ਨਹੀਂ ਹੈਗਾ। ਛੋਟੀ ਮੋਟੀ ਗੱਲ ਆ, 13 ਸਾਲ ਦਾ ਜਵਾਕ ਮਰ ਗਿਆ ਯਾਰ, ਸਾਡੇ ਲਈ ਛੋਟੀ ਗੱਲ ਆ ਇਹ? ਫਿਰ ਕਹਿੰਦੇ ਲੱਖਾ ਮੁੱਦਾ ਨਹੀਂ ਸਿਰੇ ਲਾਉਂਦਾ। ਇਹ ਲੱਖੇ ਦਾ ਕੰਮ ਹੈ? ਲੱਖੇ ਦਾ ਕੰਮ ਆ, ਜੁਰਤ ਨਾਲ ਮੈਂ ਫੜਾ ਦੂੰ ਵੀ ਆਹ ਦੁਕਾਨਾਂ ਤੇ, ਮੈਂ ਕਹਿਣਾ ਦੁਕਾਨਾਂ ਵਾਲੇ ਵੇਚਦੇ ਆ, ਫੜੋ ਆ ਕੇ। ਫੜਨਾ ਕਿਹਨੇ? ਸਰਕਾਰ ਨੇ, ਪੁਲਿਸ ਨੇ, ਪ੍ਰਸ਼ਾਸਨ ਨੇ। ਤੁਸੀਂ ਬੋਲ ਪਿਆ ਕਰੋ ਮਾੜਾ ਮੋਟਾ, ਕੱਲਾ ਲੱਖੇ ਨੇ ਜਿੰਮਾ ਲਿਆ ਸਾਰਾ, ਠੇਕਾ ਲਿਆ ਲੱਖੇ ਨੇ ਇਕੱਲੇ ਨੇ। ਪਰ ਸਾਲਾ ਦੁੱਖ ਲੱਗਦਾ ਯਾਰ ਦੇਖ ਕੇ, ਜਦੋਂ ਕੋਈ ਐਂ ਜਵਾਕ ਮਰਦਾ ਜਾਂ ਕੋਈ ਬੰਦਾ ਮਰਦਾ ਯਾਰ। ਸੋ ਅਕਲ ਨੂੰ ਹੱਥ ਮਾਰ ਲਓ ਪੰਜਾਬ ਦੇ ਲੋਕੋ, ਇਹਨਾਂ ਗੱਲਾਂ ਬਾਰੇ ਬੋਲਣਾ ਸ਼ੁਰੂ ਕਰੋ, ਲਿਖਣਾ ਘੱਟੋ ਘੱਟ ਕੋਈ ਆਪਣਾ ਸੋਸ਼ਲ ਮੀਡੀਆ ਤੇ ਲਿਖ ਹੀ ਦਿਓ, ਕੋਈ ਵਿਰੋਧ ਹੀ ਕਰ ਦਿਓ, ਰੌਲਾ ਹੀ ਪਾ ਦਿਓ ਵੀ ਆਹ ਸਰਕਾਰ ਆਹ ਕੁਛ ਕੰਮ ਕਰਦੇ, ਸ਼ਾਇਦ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆ ਜੇ ਤੇ ਬੰਦ ਕਰ ਦੇਣ ਇਹ। ਇਹਦੇ ਕੋਲ ਕੀ ਬੰਦ ਕਰਨਾ ਹੈ? ਕਿਸੇ ਦਾ ਚੈਨਲ ਬੰਦ ਕਰਤਾ, ਕਿਸੇ ਦਾ ਪੱਤਰ।